ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਡਾਲੇਕੇ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੋਗੇ ਤੇ ਬਾਈ ਦੀਪੇ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਹੋਰਾਂ ਦਾ ਤੇ ਵਿਕਰੀ ਵਾਲੇ ਪਸ਼ੂ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਨਵੇਂ ਪੁਰਾਣੇ, ਠੀਕ ਆ। ਬਾਕੀ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਘੱਟੋ ਘੱਟ ਵੀ ਤੁਹਾਨੂੰ ਨਗ ਜਿਹੜੇ ਆ ਦੋਸਤੋ 7 ਨਗ ਹੋਣਗੇ, 7 ਨਗ ਹੋਣਗੇ, 7 ਤੋਂ 8 ਨਗ ਹੋਣਗੇ ਟੋਟਲ। ਪੂਰੀ ਡਿਟੇਲ ਜਿਹੜੀ ਆ ਉਹ ਬਾਈ ਹੋਰਾਂ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ 1 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਸ਼ਾਮ ਦਾ ਸਮਾਂ ਹੈ ਕੋਈ 5:30 6 ਵਜੇ ਦਾ। ਕੱਲ ਨੂੰ ਦੋਸਤੋ 2 ਅਕਤੂਬਰ ਨੂੰ ਮਾਰਨਿੰਗ ਜਿਹੜੀ ਇਹ ਵੀਡੀਓ ਆਪਾਂ ਅਪਲੋਡ ਕਰ ਦਿਆਂਗੇ। ਉਸ ਤੋਂ ਬਾਅਦ ਵੇਖਣ ਤੋਂ ਬਾਅਦ ਦੋ ਟਾਈਮ ਤਸੱਲੀ ਆ, ਸੂਏ ਸੂਏ ਨਗ ਦੀ ਗੱਭਣ ਪਸ਼ੂ ਆਪਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਈ ਜਾਵੇ। ਆਓ ਕਰਦੇ ਹਾਂ ਗੱਲਬਾਤ ਬਾਈ ਜੋਗੇ ਹੋਰਾਂ ਦੇ ਨਾਲ, ਪੁੱਛਦੇ ਹਾਂ ਦੋਸਤੋ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੋਗੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਜੀ।
ਚਲੋ ਹੋਰ ਬਾਈ ਦੀਪੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ। ਅੱਛਾ ਬਾਈ ਜੋਗੇ, ਅੱਜ ਪਸ਼ੂ ਆਪਣੇ ਕੋਲ ਟੋਟਲ ਕਿੰਨੇ? 7 ਨਗ ਨੇ?
ਹਾਂਜੀ, 7 ਹੈ ਜੀ।
7 ਨਗ, ਮੱਝਾਂ ਕਿੰਨੀਆਂ? 4?
ਹਾਂਜੀ, 4 ਮੱਝਾਂ ਤੇ 3 ਮੱਝਾਂ ਤੇ 4 ਗਾਵਾਂ ਜੀ।
ਹਾਂ ਠੀਕ ਆ ਜੀ।
ਹਾਂਜੀ,
4 ਗਾਵਾਂ ਦੋਸਤੋ ਤੇ 3 ਮੱਝਾਂ, 4 ਹੀ ਮੱਝਾਂ ਹੋਣਗੀਆਂ, ਠੀਕ ਆ।
ਚਾਰ ਹੀ ਮੱਝਾਂ ਜੀ।
ਇੱਕ ਮੱਝ ਆਹ ਜਿਹੜੀ ਬਿਲਕੁਲ ਲੁਕੋਈ ਪਈ ਆ ਵੀਰ ਹੁਣ, ਆਹ ਦੇਖੋ ਜੀ, ਇਹਦੀ ਡਿਟੇਲ ਆਪਾਂ ਸਾਂਝੀ ਕਰਾਂਗੇ। ਅੱਛਾ ਜੋਗੇ ਭਾਈ, ਇਹ ਪਸ਼ੂ ਸਾਰੇ ਸੱਜਰੀ ਸੂਏ ਕਿ ਜਾਂ ਕੋਈ ਤੋਕੜ ਗੱਭਣ ਵੀ ਹੈਗਾ?
ਇਹ ਸਾਰੇ ਸੂਏ ਸਵਾਏ ਤਕਰੀਬਨ ਜੀ, ਇਹਦੇ ਵਿੱਚ ਕੁਛ ਤੋਕੜ ਵੀ ਹੈਗੇ ਆ ਜੀ, ਇੱਕ ਦੋ ਵਿੱਚ ਤੋਕੜ ਤੇ ਇੱਕ ਗਾਂ ਵਾ, ਉਹ ਸੂਣ ਵਾਲੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਗਾਂ ਤੋਂ ਆ ਜਾਓ ਇੱਧਰ।
ਆਜੋ ਕਰਦੇ ਹਾਂ ਸ਼ੁਰੂਆਤ, ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਜਿਹੜੀ ਲੈਂਦੇ ਹਾਂ ਤੁਹਾਡੇ ਤੋਂ। ਅੱਛਾ ਦੀਪੇ ਬਾਈ, ਕੀ ਇਨਫੋਰਮੇਸ਼ਨ ਹੈ ਇਸ ਸਾਹੀਵਾਲ ਵੈੜ ਦੀ ਕ੍ਰੋਸ ਅੰਗ ਦੇ ਵਿੱਚ?
ਇਹ ਸਾਹੀਵਾਲ ਪਹਿਲਣ ਵੱਛੀ ਆ ਜੀ, ਪਲੂਣ ਵੱਛੀ ਆ, ਬਹੁਤ ਜ਼ਿਆਦਾ ਠੰਡੀ ਠੰਡੀ ਸੀਲ ਬਹੁਤ ਜ਼ਿਆਦੀ, 15 ਦਿਨਾਂ ਦੀ ਕੱਚੀ।
ਅੱਛਾ ਅੱਛਾ, ਲਓ ਜੀ, 15 ਦਿਨਾਂ ਦੀ ਕੱਚੀ।
ਹਾਂਜੀ, ਬਾਕੀ ਸੀਲ ਬਹੁਤ ਜ਼ਿਆਦੀ।
ਲਓ ਜੀ, 15 ਦਿਨ ਦੋਸਤੋ ਹਜੇ ਪਏ ਆ ਸੂਣ ਦੇ ਵਿੱਚ, ਠੀਕ ਹੈ ਜੀ। 15 ਦਿਨ ਲੈ ਜਾਓ। ਬਾਕੀ ਠੰਡੀ ਧੀਰੀ ਆ, ਤੁਸੀਂ ਆਪ ਹੀ ਸਾਹਮਣੇ ਦੇਖ ਲਓ। ਜੋਗਾ ਆਪਣਾ ਬਾਈ ਦੀਪਾ ਵੀ ਜਿਹੜਾ ਬਿਲਕੁਲ ਡਰ ਡਰ ਕੇ ਹੱਥ ਨਹੀਂ ਲਾਉਂਦਾ, ਤਸੱਲੀ ਪੂਰੀ ਕਰਵਾਉਣ ਡਿਆ। ਬਾਕੀ ਆਹ ਤੁਸੀਂ ਵੇਖ ਲਓ, ਠੀਕ ਹੈ ਜੀ, ਕੋਈ ਹਿੱਲਦੀ ਨਹੀਂ ਗੀ। ਬਾਕੀ ਕੋਈ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂ ਗਾ, ਵੇਖੋ, ਠੀਕ ਹੈ ਜੀ। ਤੇ ਵੱਛੀ ਨੇ ਬਿਲਕੁਲ ਪਹਿਲਾ ਸੂਆ ਦੋਸਤੋ ਇਹਨੇ ਸੂਣਾ, ਠੀਕ ਆ। ਸਾਹੀਵਾਲ ਅੰਗ ਦੇ ਵਿੱਚ ਆ। ਆਹ ਕਰੋ ਚੈੱਕ, ਹਜੇ 15 ਦਿਨ ਦੀ ਕੱਚੀ ਕੱਚੀ ਆ, 15 ਕੁ ਦਿਨ ਹਜੇ ਸਮਾਂ ਲੈ ਜਾਊਗੀ, ਠੀਕ ਆ। ਆਹ ਦੇਖੋ ਜੀ,
ਫੇਸ ਕੁਆਲਿਟੀ ਵਿਖਾ ਦੇ।
ਆਹ ਲੈ ਦੀਪੇ ਭਾਈ, ਐਨੂੰ ਕਰੀ ਮਾੜਾ ਜਿਹਾ ਫੇਸ। ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਝਾਲਰ ਝੁੱਲਰ ਪੂਰੀ ਆ, ਠੀਕ ਆ ਜੀ, ਝਾਲਰ ਪੂਰੀ ਆ, ਨਿੱਗਰ ਆ। ਹਾਈਟ ਜਿਹੜੀ ਆ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਆ। ਮੀਡੀਅਮ ਜੀ ਹਾਈਟ ਆ ਤੇ ਬਿਲਕੁਲ ਨਵੀਂ ਵੱਛੀ, ਪਹਿਲਣ ਨੇ ਸੂਣਾ, ਠੀਕ ਆ।
15 ਦਿਨ ਦੇ ਵਿੱਚ ਦੋਸਤੋ ਪੂਰਾ ਜਿੰਨਾ ਕੁ ਬਣਨਾ ਵੈੜ ਨੇ ਲੇਵਾ ਆਰਡਰ ਬਿਲਕੁਲ ਖੋਲ ਕੇ ਤਿਆਰ ਕਰਕੇ ਫਿਰ ਸੂਊਗੀ। ਅੱਛਾ ਜੋਗੇ ਵੀਰ, ਕੀ ਮੁੱਲ ਕੀ ਰਹੂਗਾ ਇਹਦਾ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਆ, 22,000 ਮੁੱਲ ਕਰਦੇ ਆ ਤੇ 20,000 ਦੀ ਦੇ ਦਾਂਗੇ ਜੀ।
ਹਾਂਜੀ, 20,000 ਦੀ।
ਹਾਂਜੀ,
ਤਿੱਪਣ ਤੁੱਪਣ ਸ਼ਹਿਦ ਹੀ ਆਉਂਦਾ ਜੇ, ਮਤਲਬ ਕਿ ਵਧੀਆ ਚੌਥ ਥਣਾਂ ਦਾ।
ਸ਼ਾਇਦ ਹੀ ਆਉਂਦਾ ਜੀ। ਹਾਂਜੀ, ਟਿੱਪ ਕੇ ਲਿਆਂਦੀ ਵਧੀਆ ਜੀ।
ਪਰ ਸੀਲ ਬੜੀ।
ਲਓ ਜੀ, ਲਓ ਵੀ ਦੋਸਤੋ, ਠੰਡੀ ਧੀਰੀ ਕਾਫੀ ਹੈ, ਠੀਕ ਆ। ਇਹ ਬਿਲਕੁਲ ਆਪਾਂ ਤੁਹਾਨੂੰ ਆ, ਠੀਕ ਆ ਜੀ, ਆ ਦਿਖਾਤਾ। ਲਓ ਜੀ, ਓਕੇ ਜੀ। ਅੱਛਾ, ਇਸ ਤੋਂ ਬਾਅਦ ਬਾਈ ਦੀਪੇ ਕਿਹੜਾ ਨਾਗ ਆਪਣੇ ਕੋਲ?
ਗਾੜੀ ਆ ਮੱਝ ਹੈਗੀ ਹੈ ਜੀ।
ਹਾਂਜੀ,
ਵੈ
ਪਹਿਲਾਂ ਝੋਟੀ।
ਅੱਛਾ
ਇਰਾਦਾ ਤਾਂ ਨਹੀਂ ਹਜੇ, ਸਾਂਭਣ ਦਾ ਇਰਾਦਾ ਹੀ ਆ ਇਹ। ਤੇ ਜੇ ਕਿਸੇ ਵੀ ਹਾਂਜੀ, ਇਹ ਰਾਤੀ ਸੂਈ ਹੈ ਜੀ।
ਅੱਛਾ, ਲਸੇਰੇਪਨ ਚ ਕਾਫੀ ਹੈ, ਕੀ ਗੱਲ ਹੈ ਜੀ?
ਆ ਬੱਚਾ ਜੇ ਦਾ ਕੱਟਾ ਜੇ ਥੱਲੇ ਲੱਗੇ ਪਿਆ ਵੇ।
ਰਾਤੀ ਸੂਈ ਆ। ਠੀਕ ਹੈ ਜੀ। ਇਹ ਮੇਲ ਕਾਫ ਆ ਦੋਸਤੋ, ਰਾਤੀ ਸੂਈ ਆ, ਮਤਲਬ ਕਿ ਕੱਲ ਰਾਤੀ ਸੂਈ ਆ, ਅੱਜ ਇੱਕ ਅੱਧਾ ਦਿਨ ਹੀ ਹੋਇਆ ਜੇ ਸੂਈ ਨੂੰ। ਤੇ ਆਹ ਤੁਸੀਂ ਵੇਖ ਸਕਦੇ। ਸੂਏ ਕਿੰਨੇ ਆ ਜੀ?
ਪਹਿਲੇ ਪਹਿਲੇ ਛਿੱਗੀ ਜੇ।
ਪਹਿਲਾਂ
ਮੂੰਹ ਛੇ ਦੰਦ ਆ ਜੀ।
ਹਾਂਜੀ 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 ਹਾਂਜੀ,
ਦਿਖਾਵਾਂਗੇ ਵੀਰਾਂ ਨੂੰ। ਲਓ ਜੀ ਦੋਸਤੋ, ਦਿਖਾਵਾਂਗੇ ਲਸੇਰੇਪਣ ਚ ਵੀ ਥੋੜੀ ਜਿਹੀ, ਜਿਵੇਂ ਆਪਾਂ ਘੱਟ ਸਾਂਭ ਸੰਭਾਲ ਵਾਲੇ ਘਰੋਂ ਵੀ ਕਈ ਨਾ ਪਸ਼ੂ ਆਪਾਂ ਪਰਚੇਜ਼ ਕਰਦੇ ਆ, ਵਪਾਰ ਦਾ ਕੰਮ ਆ ਵੀਰ ਉਹਨਾਂ ਦਾ ਵੀ, ਕਈ ਵਾਰ ਨਾਰਮਲ ਘੱਟ ਸਾਂਭ ਸੰਭਾਲ ਵਾਲੇ ਪਸ਼ੂ।
ਉੱਚੀ ਲੰਮੀ ਬੜੀ।
ਬਾਕੀ ਹਾਈਟ ਦੀ ਚੰਗੀ ਆ, ਸੇਵਾ ਜਿਹੜੀ ਦੋਸਤੋ ਚੰਗੀ ਚੋਖੀ ਦੀ ਜਿਹੜਾ ਵੀਰ ਸੇਵਾ ਕਰ ਲੂਗਾ, ਠੀਕ ਆ। ਆਹ ਦੇਖੋ, ਮਾੜਾ ਜਿਹਾ ਤਸੱਲੀ ਕਰਵਾ ਦਿੰਨੇ ਆਹ ਕਰੋ ਜੀ।
ਦੇਖ ਗਏ ਕਿ ਨਹੀਂ?
ਲਓ ਜੀ, ਠੀਕ ਆ। ਤੇ ਥੱਲੇ ਬੱਚਾ ਜਿਹੜਾ ਦੋਸਤੋ ਇਹਦੇ ਮਗਰ ਕੱਟਾ ਹੈ, ਮੇਲ ਕਾਫ ਆ, ਠੀਕ ਆ ਜੀ। ਆਹ ਦੇਖੋ ਜਰਾ, ਠੀਕ ਆ। ਆਹ ਬੱਚਾ ਬੰਨਿਓ ਜੀ, ਆਹ ਬੱਚਾ ਬੰਨਿਓ, ਆਹ ਬੰਨਿਓ, ਠੀਕ ਆ।
ਕੱਲ ਫੜੀ ਪਤਾ ਓਏ
ਤੇ ਅੱਛਾ ਜੋਗੇ ਭਾਈ, ਕੀ ਹੁਣ ਬੌਲਾ ਕੋਈ ਦੋ ਡੰਗ ਚੋਇਆ, ਇੱਕ ਟਾਈਮ ਚੋਇਆ, ਕੀ ਥੱਲੇ ਹੈਗਾ?
ਬੰਦੇ। ਇਹ ਸਵੇਰੇ ਚੋਈ ਹੈ ਜੀ ਤੇ ਕਿਲੋ ਕੁ ਚੋ ਕੇ ਇਹਨੂੰ ਪਿਆਤਾ ਤੇ ਕੁਛ ਬੱਚੇ ਨੂੰ ਜੰਗਾਇਆ ਜੀ।
ਹਾਂਜੀ, ਮਤਲਬ ਕਿ ਕਿਲੋ 2 ਕਿਲੋ ਤੱਕ ਦੋ ਡੰਗ ਦਾ।
ਆ ਇਹਨਾਂ ਅਜੇ ਤੇ ਇਹਨੇ ਜੀ ਤਿਆਰ ਤਿਉਰ ਕਰਨੀ ਪੈਣੀ 15 ਕੁ ਦਿਨਾਂ ਤੱਕ ਦੁੱਧ ਤੇ ਉਹ ਥੋੜੀ ਲਿੱਸੀ ਕਰਕੇ ਜੀ।
ਹਾਂ, ਬਾਕੀ ਥਣ ਇੱਕ ਵਾਰ ਥੋੜਾ ਕੋਲੋਂ ਦਿਖਾਉਣੇ ਆ ਵੀ ਹਵਾਨੇ ਦੀ ਸਾਫ਼ ਹੈ ਵੈਸੇ, ਹਨਾ।
ਥਣ ਸਾਫ ਉਧਰ ਥੱਲੇ ਸਾਫ ਬੜੀ,
ਆਹ ਵੇਖੋ
ਬਹੁਤ ਜ਼ਿਆਦਾ ਸਾਫ ਹੈ।
ਹਵਾਨੇ ਦੀ ਬਿਲਕੁਲ ਸਾਫ ਆ।
ਵੀ ਹਵਾਨੇ ਦੀ ਸਾਫ਼ ਆ, ਥੋੜਾ ਜਿਹੜਾ ਦੋਸਤੋ ਲਸੇਰਾਪਨ ਹੈਗਾ। ਆਹ ਦੇਖੋ ਜੀ, ਆ ਬਹਿਣੀ ਵਾਲੇ ਪਾਸਿਓਂ ਚੈੱਕ ਕਰੋ, ਚਾਰ ਥਣ ਆ, ਚਾਰੇ ਥਣ ਪੂਰੇ ਵਰਦੇ ਆ ਤੇ ਲਿੱਸੇਪਣ ਦੇ ਵਿੱਚ ਜ਼ਰੂਰ ਆ।
ਇਧਰੋਂ ਵਿਖਾ ਦਿਓ।
ਮੈਂ ਤਾਂ ਤਾਂ ਜ਼ਿਕਰ ਕਰਦਾ ਪਿਆ ਦੋਸਤੋ, ਇੱਥੇ ਆਣ ਕੇ ਤੁਸੀਂ ਫਿਰ ਆਖੋ ਵੀ ਵੀਰ ਨੇ ਦੱਸਿਆ ਨਹੀਂਗਾ। ਬਾਈ ਜੋਗੇ ਹਰੀ ਵੀ ਕਹਿੰਦੇ ਵੀ ਥੋੜੀ ਲਸੇਰੀ ਜ਼ਰੂਰ ਆ, ਠੀਕ ਹੈ। ਤੇ ਜੋਗੇ ਵੀਰ, ਬਿਲਕੁਲ ਤਾਜ਼ੀ ਸੂਈ ਆ ਤੇ ਭਰ ਜੂਗੀ ਮੱਝ ਜਿਹੜਾ ਕੋਈ ਚੰਗਾ ਹੱਥ ਉੱਥ ਵੱਜ ਗਿਆ ਤੇ।
ਹਾਂਜੀ
ਹਾਂਜੀ,
ਹਾਂਜੀ, ਇਹ ਮੁੱਲ ਸੰਧੂ ਸਾਹਿਬ ਨਾ ਆਪਾਂ ਕੋਈ 45 ਨਾ 40, 35,000 ਦੀ ਦੇ ਦੇਣੀ ਹੈ ਜੀ, ਕਿਉਂਕਿ ਸਾਂਭਣੀ ਪੈਣੀ, ਜਿੰਨੇ ਵੀ ਖੜਨਾ ਨੂੰ ਸਾਂਭਣਾ ਵਾ ਪਹਿਲਾਂ।
ਤੇ ਕੀ ਮੁੱਲ ਕਰਦੇ ਆ? 35,000 ਦੀ। ਠੀਕ ਹੈ ਜੀ,
ਤੇ 10-15 ਦਿਨਾਂ ਨੂੰ ਦੁੱਧ ਤੇ ਜੇ ਆਉਣਾ ਇਹਨੇ, ਤੇ 35 ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, 35,000 ਦੀ ਜਿਹੜੀ ਵੀਰਾਂ ਦਾ ਵੀ ਆ ਤੁਹਾਨੂੰ ਮੱਝ ਦੇ ਦਿਆਂਗੇ, ਠੀਕ ਆ। ਝੋਟੀ ਆ, ਪਹਿਲਾ ਸੂਆ ਆਂਦੇ ਵੀ ਸੂਈ ਆ, ਠੀਕ ਆ। ਤੇ ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਤੁਹਾਨੂੰ ਆ ਵੈੜ ਦਿਖਾਉਣੇ ਆ।
ਆਹ ਵੱਛੀ ਇਹਦੀ ਹੈ ਜੀ, ਆਹ ਵੱਛੀ ਇਹਦੀ ਜੀ।
ਇਹਦੀ ਕੀ ਡਿਟੇਲ ਆ ਜੀ? ਇਹ ਵੱਛੀ,
ਇਹ ਆਹ ਸੂਈ ਜੇ ਵੇਖ ਲਓ, ਮਹੀਨੇ ਦੋ ਲਾ ਲਓ, ਡੇਢ ਮਹੀਨਾ ਲਾ ਲਓ, ਜਿੰਨਾ ਮਰਜ਼ੀ ਲਾ ਲਓ ਜੀ।
ਲਓ ਜੀ, ਉੱਚਾ ਸੂਆ ਦੋਸਤੋ, ਮਹੀਨੇ ਦਾ ਮੰਨ ਲਓ, ਦੋ ਦਾ ਡੇਢ ਦਾ ਮੰਨ ਲਓ। ਆ ਤੁਹਾਡੇ ਸਾਹਮਣੇ ਵੱਛੀ ਮਗਰ
ਹਾਂਜੀ,
ਹਾਂਜੀ, ਵੱਛੀ ਜੀ।
ਆਹ ਵੱਛੀ ਹੈ, ਠੀਕ ਆ ਜੀ। ਆਹ ਵੱਛੀ ਹੈ, ਬੱਚਾ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਸੂਆ ਦੂਜਾ ਸੂਈ ਹੈ ਜੀ,
ਹਾਂਜੀ, ਦੂਜਾ ਸੂਆ ਸੂਈ ਜੀ।
ਦੂਜਾ ਦੂਜਾ
ਦੂਜੇ ਸੂਏ ਚੱਲ ਰਹੀ ਨਾ। ਤੇ ਦੁੱਧ ਹੁਣ ਬਾਈ ਜੋਗੇ ਕਿੰਨਾ ਹੋਊਗਾ ਥੱਲੇ?
ਹਾਂਜੀ ਹਾਂਜੀ,
ਦੁੱਧ ਸੰਧੂ ਸਾਹਿਬ ਦਾ 9 ਕਿਲੋ ਹੋਊਗਾ, 8 ਕਿਲੋ ਦੀ ਗਰੰਟੀ ਆਪਾਂ।
ਲਓ ਜੀ, 9 ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਹੋਊਗਾ।
ਤੇ 8 ਕਿਲੋ ਦੀ ਵੀਰਾਂ ਦਾ ਵੀ ਤਸੱਲੀ ਹੈ ਸਾਡੀ। ਤੇ ਆਹ ਦੇਖੋ।
ਇਹ ਸੰਧੂ ਸਾਹਿਬ, ਇਹ ਨਾ ਬੰਦੀ ਘੱਟ ਆ ਤੇ ਇਹ ਆਪਾਂ ਵੀਡੀਓ ਵਿੱਚ ਹੁਣ ਚਵਾ ਕੇ ਵਿਖਾ ਦੇਣੀ ਆ।
ਹਾਂ,
ਚਵਾ ਕੇ
ਅੱਛਾ,
ਕੋਈ ਇਹ ਕਵੇ ਕਿ ਖਰਾ ਬੰਦੀ ਘੱਟ, ਝੂਠ ਹੀ ਮਾਰੀ ਜਾਂਦੇ ਦੁੱਧ ਦਾ।
ਹੋਣੀ ਆਪਾਂ
ਹਾਂ,
ਇਹ ਆਪਾਂ ਚਵਾਈ ਕਰ ਦੇਣੀ ਆ, ਪੋਲੀ ਬੜੀ ਆ, ਇਹ 2 ਮਿੰਟਾਂ 'ਚ ਚੋਈ ਜਾਣੀ ਜੀ।
ਦੋ ਟਾਈਮ ਚੋਗੇ ਤੇ ਫਿਰ ਸੌਦਾ
ਅੱਛਾ
ਹਾਂਜੀ,
ਕਰ ਲੈ ਭਾਵੇਂ ਆ ਕੇ ਕੋਈ।
ਅੱਛਾ।
ਹਾਂਜੀ,
ਲਓ ਵੀ ਦੋਸਤੋ, ਇੱਥੇ ਕੋਈ ਵੀਰ ਆਈਡੀਆ ਵਾਲਾ ਇੱਕ ਜੱਜਮੈਂਟ ਕਰ ਲੈਂਦੇ ਵੀ ਹਵਾਨਾ ਬਿਲਕੁਲ ਨੁੱਚੜਿਆ ਜਾਂ ਘੱਟ ਹਵਾਨਾ ਵਿਖਾ ਲਾ ਤੇ ਥੱਲੇ ਦੁੱਧ ਨਹੀਂ ਹੋਊਗਾ, ਪਰ ਦੋ ਟਾਈਮ ਦੀ ਤਸੱਲੀ ਕਰ ਲਿਓ।
ਸੀਲ ਬੜੀ,
ਬਾਈ ਦੀਪਾ ਵੀ ਕਹੀ ਜਾਂਦਾ ਤਿੰਨ ਟਾਈਮ ਚੋਲੋ।
ਤਿੰਨ ਟਾਈਮ ਚੋਵੇ ਭਾਵੇਂ ਜਿੰਨੇ ਟਾਈਮ ਮਰਜ਼ੀ ਚੋਵੇ ਜੀ।
ਅੱਛਾ,
ਦੁੱਧ ਆਪਾਂ 8 ਕਿਲੋ ਕਰਕੇ ਦਵਾਂਗੇ, ਹੈਗਾ 9 ਕਿਲੋ ਆ।
ਕਿਸੇ ਥਣ ਦੇ ਵਿੱਚੋਂ ਇੱਕ ਦੂਜੇ ਦੇ ਉੱਪਰ ਮਤਲਬ ਕਿ ਕੰਪੇਅਰ ਕਰੀਏ ਘੱਟ ਧਾਰਾਂ ਵੱਧ ਦਾ
ਨਾ ਆਪਾਂ ਫਰਕ ਨਹੀਂ ਹੋਊਗਾ, ਆਪਾਂ ਚੋਈ ਦੇਣੀ ਹੁਣੇ ਵੀਡੀਓ ਚੋ ਦੇਣੀ ਹੈ ਜੀ ਇਹ।
ਇੱਕ ਧਾਰ ਦਾ ਇੱਕ ਦਾ ਫਰਕ ਹੋਊਗਾ ਜੀ।
ਕੋਈ ਗੱਲ ਨਹੀਂ, ਜ਼ਰੂਰ ਦਿਖਾ ਦਾਂਗੇ।
ਹਾਂਜੀ,
ਤੇ ਮੁੱਲ ਇਹਦਾ ਕੀ ਰਹੂਗਾ ਬਾਈ ਜੋਗੇ?
ਇਹਦਾ ਮੁੱਲ ਜੀ ਆਪਾਂ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਈਏ, ਇਹ ਦੇ ਦਾਂਗੇ ਆਪਾਂ 22,000 ਦੀ ਦੇ ਦਾਂਗੇ ਜੀ।
ਹਾਂਜੀ, 22,000 ਦੀ।
ਹਾਂਜੀ, ਭਾਵੇਂ 25 ਕਰ ਲਈਏ, 30 ਕਰ ਲਈਏ, ਫਾਇਦਾ ਨਹੀਂ ਕੋਈ,
ਠੀਕ ਹੈ ਜੀ। ਹਾਂਜੀ,
ਰੇਟ
22,000 ਦੀ ਹਾਂ ਨਾ ਦੇ ਦਾਂਗੇ।
ਵੀ ਲੈਣ ਦੇਣ ਵਾਲੀ ਗੱਲ ਹੈ।
ਹਾਂਜੀ ਹਾਂਜੀ,
ਹਾਂਜੀ,
ਲਓ ਵੀ ਅੱਗੇ ਨੈਕਸਟ ਜਿਹੜੀ ਦੋਸਤੋ ਅਗਲੀ ਤੁਹਾਨੂੰ ਆ ਬੈੜ ਦਿਖਾਉਣਾ, ਡੱਬੀ ਬੈੜ ਆ। ਹਾਈਟ ਕੱਦ ਬਿਲਕੁਲ ਤੁਸੀਂ ਆ ਵੇਖ ਲਓ, ਠੀਕ ਹੈ ਜੀ। ਵੱਡੇ ਕੱਦ ਬੁੱਤ ਦੇ ਵਿੱਚ ਵੱਡੀਆਂ ਬੈੜਾਂ ਦੇ ਵਿੱਚ ਗਿਣਤੀ ਕਰ ਸਕਦੇ ਜੇ। ਇਹਦੀ ਹੁਣ ਕੀ ਡਿਟੇਲ ਆ ਜੀ?
ਇਹ ਤੋਕੜਾ ਜੀ,
ਇਹ ਤੋਕੜ ਆ।
ਤੋਕੜ ਜੇ। ਹਾਂਜੀ, ਪਹਾੜੇ ਤੇ ਮਿਲਦੀ ਆ।
ਤੇ ਕਿੰਨੇ ਕੁ ਸਮੇਂ ਦੀ ਸੂਈ ਹੈ ਜੀ ਹੋਊ ਘੱਟੋ ਘੱਟ? ਬੱਚਾ ਹੈਗਾ? ਬੱਚਾ
ਇਹਨੂੰ ਟੀਕਾ ਭਰਿਆ ਸੰਧੂ ਸਾਹਿਬ ਹੋਣਾ
ਇਹ ਨਹੀਂ ਨਹੀਂ, ਬੱਚਾ ਨਹੀਂ ਹੈਗਾ, ਇਹਦਾ ਟੀਕਾ ਭਰਾਇਆ ਜੀ ਇਹਨੂੰ, 10 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ, ਅਸੀਂ ਭਰਾਇਆ ਜੀ।
ਆਪ ਆਪਦੇ ਹੱਥੀਂ ਭਰਾਇਆ ਆਪਾਂ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਦੁੱਧ ਕਿੰਨਾ ਚਵਾ ਦਾਂਗੇ?
ਦੁੱਧ 7 ਕਿਲੋ ਜੀ।
7 ਕਿਲੋ।
7 ਕਿਲੋ।
ਹਾਂਜੀ
ਬਾਕੀ ਆਈਡੀਆ ਦੋਸਤੋ ਜਿੰਨੇ ਮਰਜ਼ੀ ਮਹੀਨੇ ਕੋਈ ਵੀਰ ਮੰਨ ਸਕਦਾ, ਕਿਉਂਕਿ ਜਦੋਂ ਤੋਕੜ ਆ ਪਸ਼ੂ ਬਿਨ ਬੱਚਿਓ ਆ, ਕੋਈ 4 ਮੰਨ ਲੇ, 3 ਮੰਨ ਲੇ, 5 ਮੰਨ ਲੇ, ਉਹ ਤੁਹਾਡੀ ਸਮਝ ਆ। ਤੇ 7 ਕਿਲੋ ਦੁੱਧ ਆ ਨਾ ਜੀ?
ਹਾਂਜੀ 7 ਕਿਲੋ
ਹਾਂਜੀ, 7 ਕਿਲੋ।
7 ਕਿਲੋ ਦੁੱਧ ਆ। ਬਾਕੀ ਪਲੀ ਸੰਭੀ ਪੂਰੀ ਆ। ਕੋਈ ਵੀਰ ਇਹ ਇੱਥੇ ਆਣ ਕੇ ਇਹ ਨਹੀਂ ਕਰੂਗਾ ਵੀ ਯਾਰ ਵੀ ਲੱਸੀ ਆ ਜਾਂ ਲਸੇਰੇਪਣ ਦੇ ਵਿੱਚ ਆ। ਸੰਭੀ ਪੂਰੀ ਆ, ਵੇਲ ਬੂਲ ਚੰਗੀ ਖਾਸ ਆ ਤੇ ਉਚਾਈ ਕੱਦ ਕਾਠ ਬਿਲਕੁਲ ਵਧੀਆ ਹੈਗਾ, ਠੀਕ ਆ ਜੀ। ਆ ਬਾਕੀ ਲੇਵਾ ਵਧੀਆ ਚੰਗਾ, ਠੀਕ ਆ। ਤੇ ਆਹ ਦੇਖੋ ਜੀ,
ਜੰਮੀ ਪਲੀ ਪੂਰੀ ਆ, ਰਾਜੀ ਆ।
ਠੀਕ ਆ ਜੀ, ਰਾਜੀ ਆ ਪੂਰੀ, ਵਜਨ ਵਜਨ ਪੂਰਾ, ਠੀਕ ਆ ਜੀ।
ਚਵਾਈ ਚੂਈ ਦੀ ਸਾਫ਼ ਹੈ ਜੀ, ਓਕੇ ਆ।
ਤੇ ਠੀਕ ਆ ਜੀ। ਤੇ 7 ਕਿਲੋ ਕੋਈ ਆਣ ਕੇ ਚਵਾਈ ਕਰੇ। ਹਾਂਜੀ।
ਹਾਂਜੀ ਹਾਂਜੀ,
ਅੱਛਾ ਬਾਈ ਜੋ ਕਹਿੰਦਾ ਕੀ ਫਿਰ ਹੋਊਗਾ ਮੁੱਲ?
ਮੁੱਲ ਜੀ ਇਹ ਦੇਣ ਲੈਣ ਵਾਲਾ ਹੀ ਹੈ, 16,000 ਦੀ ਦੇ ਦੇਣੀ ਹੈ ਜੀ ਆਪਾਂ।
16 ਨਹੀਂ ਦੇ ਦਾਂਗੇ ਜੀ।
16 ਦੇ।
ਹਾਂਜੀ,
ਬਾਕੀ ਸੀਲ ਬੜੀ।
ਲਓ ਜੀ। ਬਾਕੀ ਦੋਸਤੋ ਜਿਹੜੇ ਰੇਟ ਨੇ ਇਹ ਲੈਣ ਦੇਣ ਵਾਲੇ ਰੇਟ ਨੇ, ਇਹਨਾਂ ਦੇ ਵਿੱਚੋਂ ਜੇਕਰ ਕੋਈ ਗੁੰਜਾਇਸ਼ ਹੋਈ, ਮਾਣ ਤਾਣ ਹੋਇਆ, ਇੱਕ ਵਾਰੀ ਆਪਦਾ ਪਸ਼ੂ ਜਿਹੜਾ ਫਿੱਟ ਫਾਟ ਕਰ ਲਿਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਵਿੱਚੋਂ ਕੋਈ ਛੋਟ ਛਾਪਾ ਕਰਾਉਣਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਤੇ ਇਹ ਜਿਹੜੀ ਦੋਸਤੋ ਤੁਹਾਨੂੰ ਵੈੜ ਦਿਖਾਤੀ ਆਪਾਂ ਚੌਥੇ ਨੰਬਰ ਤੇ, ਠੀਕ ਆ। ਆ ਜਾਓ ਅਗਲੀ ਪੰਜਵੇਂ ਨੰਬਰ ਤੇ ਇੱਕ ਹੋਰ ਵੈੜ ਤੁਹਾਨੂੰ ਆਪਾਂ ਦਿਖਾਉਣੇ ਆ।
ਅਗਲੀ ਆ ਗਈ ਜੀ ਆ।
ਹਾਈਟ ਕੱਦ ਦੇ ਵੀ ਤਕਰੀਬਨ ਤੁਸੀਂ ਵੇਖੋ ਫੁੱਲ ਬਟਾ ਫੁੱਲ ਵੱਡਾ ਸਾਈਜ਼, ਸਟੈਂਡਰਡ ਸਾਈਜ਼। ਅੱਛਾ ਬਾਈ, ਇਹਦਾ ਕੀ ਡਿਟੇਲ ਫਿਰ?
ਇਹਦਾ ਜੀ ਦੁੱਧ ਹੈਗਾ ਜੇ, ਦੂਜੇ ਸੂਏ ਸੂਈ ਆ, ਦੂਜੇ ਕਈ ਘਰ ਵਾਲੇ ਕਹਿੰਦੇ ਤੂੰ ਭਾਵੇਂ ਤੀਜੇ ਮੰਨ ਲੈ ਕੋਈ।
ਹਾਂਜੀ।
ਤੇ ਦੁੱਧ ਹੈਗਾ ਜੀ ਇਹਦੇ ਥੱਲੇ 12 ਕਿਲੋ ਨੈਟ, ਵਿਖਾਵਾ 13 ਦਾ ਕਰਦੀ ਹੈ ਜੀ।
ਅੱਛਾ ਜੀ,
12 ਕਿਲੋ ਦੁੱਧ ਹੈਗਾ ਵਾ, 13 ਹੀ ਹੋਊਗਾ, 12 ਤੋਂ ਵੱਧ ਹੀ ਆ।
12 ਤੋਂ ਵੱਧ, 13, 12 13 ਦੇ ਦਰਮਿਆਨ ਹੈ।
12-13 ਦੇ ਦਰਮਿਆਨ।
ਤੇ
ਪਿਛ ਇਹਦਾ ਬੱਚਾ ਮਰਿਆ 14 ਤਰੀਕ ਦਾ, ਆਹ
14 ਤਰੀਕ ਦਾ ਬੱਚਾ ਮਰਿਆ ਜਿਹਦਾ।
14 ਸਤੰਬਰ ਦਾ, ਸਤੰਬਰ ਦਾ।
ਜਿਹੜੀ 14 ਲੰਘ ਕੇ ਗਈ ਆ। ਹਾਂਜੀ
ਅੱਜ 30, ਅੱਜ 1 ਅਕਤੂਬਰ ਹੋ ਗਈ ਆ, ਮਤਲਬ 16 17 ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਵੀਡੀਓ ਆਪਣੇ ਕੋਲ ਆ।
ਅੱਛਾ,
ਤੇ ਸੂਈ ਹੋ ਗਈ 20-25 ਦਿਨਾਂ, 25 ਦਿਨਾਂ ਦੀ ਸੂਈ ਆ, 20 ਦਿਨਾਂ ਦੀ, 25 ਦਿਨਾਂ ਦੀ ਲਾ ਲਓ।
20-25 ਦਿਨਾਂ ਦੇ ਪਿਛਲੇ ਥਣ
ਤੇ ਪਿਛਲੇ ਥਾਂ ਦੀ ਤਿਲ ਜੇ, ਇੱਧਰ ਆਪਣੇ ਵਾਲੇ ਥਾਂ ਦੀ
ਮਗਰਲੇ ਥਾਂ ਦੀ
ਬਹਿਣੀ ਵਾਲਾ ਜਿਹੜਾ, ਜਿਹੜੇ ਬੰਨੇ ਆਪਾਂ ਜ਼ਿਆਦਾ ਚਵਾਈ ਕਰਦੇ ਬਹਿਣੀ ਵਾਲਾ ਪਾਸਾ,
ਬਹਿਣੀ ਵਾਲੇ। ਹਾਂਜੀ,
ਹਾਂਜੀ
ਇਹ ਮਗਰਲੇ ਥਣੋਂ ਦੋਸਤੋ ਤੇਲ ਆ, ਠੀਕ ਆ। ਤੇ ਤਿੰਨ ਥਣ ਪ੍ਰੋਪਰ ਵਰਦੇ।
ਇੱਧਰ।
ਦੁੱਧ ਕਿੰਨਾ? 12 13, 12 13 ਹੈ ਜੀ,
12 13 12 13।
ਹਾਂਜੀ, 12 13।
12 13 ਜਿਹੜਾ ਦੋਸਤੋ ਦੁੱਧ ਆ। ਤੇ 20 ਤੋਂ 25 ਦਿਨ ਦਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਓ। ਹਾਈਟ ਕੱਦ ਫੁੱਲ ਵੱਡੀ ਆ। ਸੂਆ ਦੂਜਾ ਵੀਰ ਕੋਈ ਮੰਨ ਸਕਦਾ ਆਪਦੀ ਸਮਝ ਨਾਲ, ਵੈਸੇ ਦੂਜਾ ਵੀ ਹੋ ਸਕਦੀ, ਠੀਕ ਆ ਜੀ। ਤੇ ਬਾਕੀ ਵੀਰ ਹੁਣ ਉਹਨਾਂ ਨੇ ਦੱਸਿਆ ਵੀ ਘੱਟੋ ਘੱਟ ਵੀਡੀਓ ਇਹਨਾਂ ਦੇ ਕੋਲ ਹੈਗੀ ਆ, ਬੱਚਾ ਉਹਦੇ ਵਿੱਚ ਹੈਗਾ ਸੀਗਾ, 20 ਤੋਂ 25 ਦਿਨ ਦਾ ਸਮਾਂ ਜਿਹੜਾ ਹੋਇਆ ਬੱਚਾ ਮਰ ਗਿਆ ਸੀਗਾ, ਠੀਕ ਆ। ਤੇ ਮਗਰਲੇ ਤੁਹਾਨੂੰ ਜਿਹੜੀ ਦੋਸਤੋ ਤੇਲ ਆ, ਉਹ ਤੁਹਾਨੂੰ ਆਪਾਂ ਜ਼ਰੂਰ ਜ਼ਿਕਰ ਕਰਦਾ।
ਬਾਕੀ ਵੱਡੀ ਫਾਰਮ ਵਾਲੀ ਗਾਂ ਪੂਰੀ।
ਬਾਕੀ ਵੱਡੀ ਫਾਰਮ ਵਾਲੀ ਵਹਿੜ ਆ, ਠੀਕ ਆ, ਬੋਦੀ ਵਾਲੀ ਵਹਿੜ ਆ, ਬਿਲਕੁਲ ਛੋਟਾ ਜਿਹਾ ਕੰਨ, ਹਾਈਟ ਕੱਦ ਤੁਸੀਂ ਆਪ ਦੇਖ ਲਓ, ਫੁੱਲ ਵੱਡੇ ਕੱਦ ਦੇ ਵਿੱਚ ਆ ਦੋਸਤੋ, ਠੀਕ ਆ। ਤੇ ਦੁੱਧ ਵੀ ਜਿਹੜਾ ਦੋਸਤੋ ਹੁਣ ਬਿਲਕੁਲ ਮੌਜੂਦਾ 12 ਤੋਂ ਪਲੱਸ ਆ, 13 ਦੇ ਦਰਮਿਆਨ ਜਿਹੜੀ ਹੁਣ ਚੱਲਣ ਡਈ ਆ, ਠੀਕ ਆ। ਤੇ ਆਹ ਦੇਖੋ, ਲਓ ਜੀ। ਅੱਛਾ ਜੋਗੇ ਵੀਰ, ਇਹਦਾ ਮੁੱਲ ਫਿਰ ਕੀ ਕਰਤਾ?
ਇਹਦਾ ਮੁੱਲ ਜੀ ਆਪਾਂ ਲੈਣ ਦੇਣ ਵਾਲਾ ਹੀ 28,000 ਦੀ ਦੇ ਦਾਂਗੇ ਜੀ।
28,000 ਦੀ।
ਹਾਂਜੀ, ਬਾਕੀ ਛੋਟ ਛੱਪਾ ਕਰ ਦਾਂਗੇ ਹੋਰ ਥੋੜਾ ਬਹੁਤਾ,
ਅੱਛਾ, ਮਿਲਦੀ ਮੂਲਦੀ ਇਸੇ ਤਰ੍ਹਾਂ ਹੀ ਪਹਾੜੇ ਵੰਡੇ ਜਾਂ ਚਾਰ ਥਾਪੀ ਮਾਰ ਕੇ ਬਹਿ ਗਏ?
ਮੈਂ ਨਾ ਗੱਲ ਨਹੀਂ, ਭਾਵੇਂ ਜਿੱਦਾਂ ਮਰਜ਼ੀ ਚੋ ਇਹਨੂੰ,
ਭਾਵੇਂ ਉਦਾਂ ਚਲੋ,
ਹਾਂ,
ਭਾਵੇਂ ਉਦਾਂ ਚੋਲੋ,
ਪਰ ਆਪਾਂ ਤੇ ਪਾ ਦਿੰਦੇ, ਭਾੜਾ ਪਾ ਦਈਦਾ ਜੀ।
ਅੱਛਾ, ਕੋਈ ਰੱਸੀ ਰੁੱਸੀ ਕਈ ਨਾ ਪਾ ਪੂ ਲਈਦੀ ਜਾਂ ਲੋੜ ਹੀ ਨਹੀਂ ਪੈਂਦੀ?
ਸੀਲ ਬਹੁਤ ਜ਼ਿਆਦਾ ਵੇਖੋ। ਰੱਸੀ ਪਾਓ, ਰੱਸੀ ਰੱਸੀ ਪਾ ਲਈ ਦੀ ਆ।
ਆ ਚਲੋ ਠੀਕ ਆ।
ਹਾਂਜੀ,
ਤੇ ਰੱਸੀ ਨਿਆਣਾ ਜਿਹੜਾ ਦੋਸਤੋ ਨਾਰਮਲੀ ਆਪਾਂ ਵਹਿੜਾਂ ਦੇ ਵਿੱਚ ਪਾ ਲਈਦਾ, ਠੀਕ ਆ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਤੇ ਰੇਟ 28,000 ਆ ਨਾ?
28,000।
28,000 ਹੈ, ਠੀਕ ਆ, 28,000, ਠੀਕ ਹੈ।
ਹਾਂਜੀ, ਕੱਲ ਕੁਦ ਕਰਿਆ ਨੂੰ।
ਇਸ ਤੋਂ ਬਾਅਦ ਦੋਸਤੋ ਚਾਰ ਮੱਝਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਆ ਪਹਿਲੇ ਨੰਬਰ ਤੇ ਬਾਈ ਦੀਪੇ ਕੀ ਇਨਫੋਰਮੇਸ਼ਨ ਦੇ ਦੇ ਵੀਰ ਦੀ?
ਇਹ ਝੋਟੀ ਦੂਜਨ ਭਾਜੀ।
ਦੂਜੇ ਸੂਬੇ ਆ।
ਹਾਂਜੀ,
ਲਓ ਜੀ, ਦਿਨ ਇਹਨੂੰ ਕਿੰਨੇ ਹੋ ਗਏ ਸੂਈ ਨੂੰ?
ਹਾਵੇ ਕੱਟੀ ਤੁਹਾਡੇ ਮਗਰ ਜੀ, ਇਹਨੂੰ ਲਾ ਲਓ ਡੇਢ ਦੀ, ਇਹਨੂੰ ਲਾ ਲਓ।
ਕੱਟੀ ਹੈ, ਡੇਢ ਕੁ ਮਹੀਨੇ ਦੇ ਲਾਗੇ।
ਹਾਂਜੀ, ਦੂਜਾ ਸੂਆ ਜੀ।
ਸੂਆ ਦੂਜਾ ਹੀ ਹੈ, ਦੂਜਾ ਸੂਆ, 1.5 ਮਹੀਨੇ ਦਾ ਜਿਹੜਾ ਦੋਸਤੋ ਸੂਆ ਮੰਨ ਲਿਓ। ਆਹ ਮਗਰ ਕੱਟੀ ਹੈ, ਠੀਕ ਆ ਜੀ। ਫੀਮੇਲ ਕਾਫ ਆ ਇਸ ਬਿਲਕੁਲ ਜਿਹੜੀ ਝੋਟੀ ਦੇ ਥੱਲੇ। ਅਡਰ ਕੁਆਲਿਟੀ ਚੰਗੀ ਆ, ਬਾਕੀ ਬਿਲਕੁਲ ਚੁਵਾਈ ਦਾ ਸਮਾਂ ਹੋਇਆ ਖੜਾ, ਠੀਕ ਹੈ ਜੀ। ਜਿੱਦਾਂ ਕਿ ਆਪਾਂ ਪਹਿਲਾਂ ਨੋਟ ਕਰਾਤਾ ਵੀ 5:30 6, 6 ਵਜੇ ਦਾ ਜਿਹੜਾ ਸਮਾਂ, ਠੀਕ ਆ। ਤੇ ਜੋਗੇ ਵੀਰ, ਕਿੰਨਾ ਕੁ ਦੁੱਧ ਹੋਣੇ ਦੇ ਥੱਲੇ ਹੋਊਗਾ?
ਦੁੱਧ ਨੈਟ 10 ਕਿਲੋ ਹੈਗਾ ਜੀ।
10 ਕਿਲੋ ਵੀ ਐਨ ਠੰਡਾ ਕਰਕੇ ਕਿ 9 ਮੰਨ ਕੇ
ਹਾਂ, ਠੰਡਾ ਠੰਡਾ ਕਰਕੇ,
ਦੋ ਟਾਈਮ
ਕੋਈ ਸੌਦਾ,
ਠੰਡਾ ਦੋ ਜਿੰਨਾ ਚਿਰ ਮਰਜ਼ੀ ਚੋਣ,
ਘਰ, ਦੋ ਟਾਈਮ ਟਾਈਮੋ ਟਾਈਮ ਆਣ ਕੇ ਚੋਵੇ।
ਠੀਕ ਹੈ ਜੀ।
10 ਕਿਲੋ ਨੈਟ ਦੁੱਧ ਹੈਗਾ ਜੀ।
10 ਕਿਲੋ ਜਿਹੜਾ ਦੋਸਤੋ ਨੈਟ ਦੁੱਧ ਆ, ਬਾਕੀ ਵਜਨ ਲੋਡ ਆ ਰਹੀ ਆ ਪੂਰੀ, ਠੀਕ ਆ। ਤੇ ਸਿੰਗਲ ਹੱਡੀ ਦੀ ਆ, ਪੂਰਾ ਪੱਧਰ ਵਿਖਾਲਾ ਬਿਲਕੁਲ, ਕੋਈ ਇਹ ਨਹੀਂ ਹੈਗਾ ਕੋਈ ਸਾਈਡ ਦਾ ਜਾਂ ਕੋਈ ਬਾਈ ਰੱਖਦਾ ਕੋਈ ਪਸ਼ੂ, ਉਹ ਕੰਮ ਨਹੀਂ ਹੈਗਾ, ਠੀਕ ਆ। ਇੱਕ ਸਾਰ ਲੇਵਾ, ਥਣ ਥੁਣ ਦੀ ਕੁਆਲਿਟੀ ਚੰਗੀ ਆ, ਸਿੰਗੋਂ ਵੀ ਸੋਹਣੀ ਆ, ਸਿੰਗੋਂ ਵੀ ਸੋਹਣੀ ਆ, ਫੇਸ ਕੁਆਲਿਟੀ ਵੇਖੋ ਬਹੁਤ ਜ਼ਿਆਦਾ ਸੋਹਣੀ ਆ।
ਉਹਦੇ ਲਾਗੇ ਖਲਾਈ ਕੱਟੀ ਤੇ ਡਿੰਗੀ ਜਾਂਦੀ ਹੈ ਤੇ ਮੂੰਹ ਫੜ ਕੇ ਰੱਖ ਕੁੜੀ ਜਾਵੀਦਾ, ਵੀਡੀਓ ਨਹੀਂ ਸਹੀ ਬਣਨੀ।
ਵੇਖੋ, ਆਹ ਦੇਖੋ ਜੀ, ਆਹ ਦੇਖੋ,
ਆ ਕੱਟੀ ਕੱਟਾ ਮਗਰ ਦੇ
ਠੀਕ ਆ, ਮਗਰ ਕੱਟੀ ਹੈ ਨਾ, 1.5 ਮਹੀਨੇ ਦਾ ਜਿਹੜਾ ਦੋਸਤੋ ਸੂਆ, ਠੀਕ ਆ, ਕੱਟੀ ਆ, ਇਹਦੇ ਥੱਲੇ ਬੱਚਾ, ਠੀਕ ਆ।
ਹਾਂਜੀ ਹਾਂਜੀ।
ਤੇ 1.5 ਮਹੀਨੇ ਦਾ ਸੂਆ ਮੰਨ ਕੇ ਤੁਸੀਂ ਸੌਦਾ ਕਰਿਓ, 10 ਕਿਲੋ ਹਾਜ਼ਰ ਦੁੱਧ ਆ, ਚਾਹੇ ਵੀਰ ਕੋਈ ਠੰਡਾ ਕਰਕੇ ਤੋਲ ਲਵੇ, ਪਰ ਚਵਾਈ ਆਪਦੀ ਦੋ ਟਾਈਮ ਕਰ ਲਿਓ। ਵੇਖੋ ਆਰਡਰ ਦੀ ਕੁਆਲਿਟੀ ਵੇਖੋ, ਠੀਕ ਆ ਜੀ, ਫਿਕਸ ਜੀ ਆਰਡਰ ਬਿਲਕੁਲ ਐਨ
ਇਹ ਲਿਆਈ ਹੁਣੇ ਸੰਧੂ ਸਾਹਿਬ ਮੈਂ
ਹੈ।
ਹੁਣੇ ਆਈ ਹੈ ਜੀ।
ਅੱਛਾ ਜੀ, ਲਓ ਵੀ ਦੋਸਤੋ, ਵੀਰਾਂ ਦਾ ਵੀ ਹੁਣੇ ਤੁਰੀ ਆਈ ਆ।
ਹਾਂਜੀ।
ਦੋ ਟਾਈਮ ਚ ਹੋ ਗਏ ਫੇਰ ਲਈ ਇੱਥੋਂ।
ਅੱਛਾ ਜੀ, ਅੱਛਾ, ਤੇ ਕਿੰਨਾ ਦੀਪੇ ਭਾਈ ਹੁਣ ਤੂੰ ਦੱਸ ਦਿੰਦਾ ਮੁੱਲ ਕੀ ਕਰਨਾ ਜੋਗੇ ਭਾਈ?
ਮੁੱਲ ਜੀ 65 ਕਰਦੇ ਆ, 62,000 ਦੀ ਦੇ ਦਾਂਗੇ ਜੀ।
ਇਹਦਾ ਮੁੱਲ 65।
ਲੈਣ ਦੇਣ 62,000।
62,000 ਦੀ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਲੈਣ ਦੇਣ 62,000 ਆ ਤੇ ਮੁੱਲ ਵੀਰਾਂ ਦਾ 65,000 ਕਰਦੇ ਆ, ਠੀਕ ਆ। ਤੇ ਝੋਟੀ ਤੁਸੀਂ ਵੇਖ ਲਈ ਆ, ਫੇਸ ਕੁਆਲਿਟੀ ਚੰਗੀ ਆ, ਆਰਡਰ ਕੁਆਲਿਟੀ ਚੰਗੀ ਆ। ਲਓ ਜੀ, ਠੀਕ ਆ ਜੀ, ਸਾਫ ਸਫਾਈ ਵਾਲੇ ਬੰਨਿਓ ਤੁਸੀਂ ਬੇਚਿੰਤ ਰਹੋ ਜੇ, ਸਾਫ ਸਫਾਈ ਪੂਰੀ ਆ।
ਬਹੁਤ ਜ਼ਿਆਦਾ ਸਾਫ ਆ।
ਜਵਾਬ ਦਾ ਚੈੱਕ ਪਾਸ ਕਰ ਲਿਓ, ਦੋ ਡੰਗ ਚੋਗੇ। ਆ ਗਈ ਅਗਲੇ ਬੰਨੇ ਦੋਸਤੋ ਇੱਕ ਮੱਝ ਹੋਰ। ਤੇ ਅੱਛਾ, ਇਹਦਾ ਵੀਰ ਜੋਗੇ ਕੀ ਇਨਫੋਰਮੇਸ਼ਨ ਆ?
ਇਹ ਵੀ ਸੂਈ ਹੈ ਜੀ, ਆ ਬੱਚਾ ਜੀ ਉਹਦਾ।
ਇਹ ਬਿਲਕੁਲ ਸੱਜਰ ਹੀ ਆ।
ਹਾਂ ਬੱਚਾ ਜੀ।
ਹਾਂਜੀ।
ਹਾਂਜੀ ਹਾਂਜੀ।
ਇਹ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਤਿੰਨਾਂ ਚੌਂ ਦਿਨਾਂ ਦੀ ਸੂਈ ਆ।
ਤਿੰਨਾਂ ਕੁ ਦਿਨਾਂ ਦੀ ਸੂਈ, ਕੋਈ 3-4 ਦਿਨ ਹੀ ਹੋਏ ਆ।
3-4 ਦਿਨ। ਕੱਟਾ ਆ ਗਿਆ ਥੱਲੇ।
ਹਾਂਜੀ।
ਹਾਂਜੀ, ਬੋਲਾ 5-6 ਕਿਲੋ ਹੈਗਾ ਜੀ ਥੱਲੇ।
ਲਓ ਜੀ ਕੱਟਾ ਦੋਸਤੋ, ਤੇ ਬਾਕੀ ਸੂਆ ਤੁਸੀਂ ਆਪਦੀ ਸਮਝ ਨਾਲ ਮੰਨ ਲਿਓ, ਠੀਕ ਆ। ਸੂਏ ਥੋੜਾ ਜਿਹਾ ਉੱਚੇ ਵੀ ਹੋ ਸਕਦੀ ਆ, ਤੀਜੇ, ਚੌਥੇ, ਪੰਜਵੇਂ, ਉਹ ਤੁਹਾਡੀ ਸਮਝ ਆ, ਠੀਕ ਆ, ਜਿਵੇਂ ਕਹਿਣ ਵਾਲੀ ਗੱਲ ਹੀ ਆ। ਬਾਕੀ ਜੋਗੇ ਬਾਈ, ਬਾਕੀ ਤੁਸੀਂ ਦੱਸ ਦਿਓ।
ਸੂਏ ਜੀ ਇਹਦੇ ਦੰਦ ਵੇਖ ਲੈਨੇ, ਦੰਦ ਵਿੱਚੋਂ ਟੁੱਟੇ ਜੇ ਦੇਖੋ,
ਤਿੰਨ ਦੰਦ ਜਿਹਦੇ ਮੂੰਹ 'ਚ ਜੀ।
ਅੱਛਾ ਅੱਛਾ, ਤਿੰਨ ਫਿਰ ਮਤਲਬ ਕਿ ਉਮਰ ਦੇ ਵਿੱਚ ਚਲੋ ਸੂਇਆਂ ਦੇ ਵਿੱਚ
ਤਿੰਨ ਦੰਦ ਹੈਗੇ ਜੀ ਮੂੰਹ 'ਚ।
ਹਾਂਜੀ।
ਹਾਂ, ਸੂਇਆਂ ਦੇ ਵਿੱਚ
ਵਡੇਰੀ ਆ, ਵੱਡੇ ਸੂਬੇ ਆ।
ਕੋਈ ਦੂਰੋਂ ਆਵੇ ਬਾਅਦ ਸੌਦਾ ਕਰਨੇ ਬਸ
ਵੱਡੇ ਸੂਏ 'ਚ,
ਹਾਂ ਹਾਂ, ਨਹੀਂ ਨਹੀਂ, ਇਹ ਬਿਲਕੁਲ
ਚੰਗੇ ਲੱਗੀ।
ਕਿਉਂਕਿ ਆਪਾਂ
ਜੀ,
ਹਾਂਜੀ।
ਪਹਿਲਾਂ ਵਿੱਚ ਹੀ ਦੱਸ ਦਈਏ।
ਹਾਂ, ਕੋਈ ਆਪਾਂ ਕਹਿ ਦਈਏ ਵੀ ਦੂਜੇ ਤੀਜੇ ਸੂਬੇ, ਉਹ ਤਾਂ ਗੱਲ ਨਹੀਂ ਵੀ ਕੋਈ ਆਪਦੀ ਛੇਵੇਂ ਸੂਏ ਮੰਨ ਲਏ ਦੋਸਤੋ, ਜਾਂ ਇਸ ਤੋਂ ਉੱਪਰ ਵੀ ਤੁਸੀਂ ਮੰਨ ਲਓ, ਤੁਹਾਡੀ ਸਮਝ ਆ ਵੀਰਾਂ ਦਾ ਵੀ ਵਿੱਚੋਂ ਦੰਦ ਪਟੀਚੇ ਆ, ਠੀਕ ਆ।
ਹਾਂ,
ਇਸ ਕਰਕੇ ਵੀ ਬਿਲਕੁਲ ਤਾਜ਼ੀ ਸੂਈ ਆ। ਦੁੱਧ ਜਿਹੜਾ ਹੁਣ ਬੌਲੇ ਦੇ ਵਿੱਚ ਆ 6 ਕਿਲੋ ਜਿਹੜਾ ਬੌਲਾ ਜਿਹੜਾ ਮੌਜੂਦਾ ਟਾਈਮ ਦੇ ਵਿੱਚ। ਬਾਕੀ ਚਾਲ ਢਾਲ ਵੇਖ ਲਓ, ਲੰਮਾ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ ਵੀ ਉਹ ਨਹੀਂ ਕੋਈ ਗੱਲ ਹੈਗੀ ਆ, ਵੇਖੋ, ਠੀਕ ਆ। ਤੇ ਪੂਛੋ ਲੰਡੀ ਆ, ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕੁਝ, ਠੀਕ ਆ। ਥੱਲੇ ਬੱਚਾ ਮੇਲ ਕਾਫ ਆ, ਬਿਲਕੁਲ ਤਾਜ਼ੀ, ਬਿਲਕੁਲ ਤਾਜ਼ੀ ਸੂਈ ਹੈ, ਠੀਕ ਆ।
42 ਕਿ 45 ਦੀ? 42।
ਆਹ ਦੇਖੋ ਜੀ, ਲਓ ਵੀ ਭਰਾਵੋ, ਠੀਕ ਆ। ਅੱਛਾ ਜੋਗੇ ਭਾਈ, ਵੈਸੇ ਚਲੋ ਚਵਾਈ ਕਿਵੇਂ ਇਸ ਮੱਝ ਦੀ?
ਚਵਾਈ ਸਾਫ਼ ਹੈ ਜੀ, ਬਹੁਤ ਵਧੀਆ, ਕੋਈ ਨਹੀਂ ਵੱਧ ਘੱਟ ਜਾਊ, ਪਹਿਲਾਂ ਦੱਸਾਂਗੇ ਜੀ।
ਕੋਈ ਧਾਰ ਦਾ ਬਾਅਦ ਘੜ ਕਿਸੇ ਪਾਸਿਓਂ ਕੋਈ? ਬਿਲਕੁਲ, ਇਹ ਕੋਈ ਦੋ ਚਾਰ ਡੰਗ ਆਪ ਚਵਾਈ ਕੀਤੀ ਆਪਾਂ?
ਜਿਹੜੀ ਚੀਜ਼ ਹੈਗੀ ਉਹ ਦੱਸਤੀ ਆ। ਹਾਂਜੀ ਹਾਂਜੀ, ਜਿਹੜੀ ਚੀਜ਼ ਹੈਗੀ ਦੱਸਤੀ ਕਿ ਮੂੰਹ ਦੇ ਵਿੱਚ ਦੰਦ ਤਿੰਨ ਆ, ਪੂਛੋਂ ਲੰਡੀ ਆ।
ਬਿਲਕੁਲ ਬਿਲਕੁਲ
ਜਿਹੜੀ ਹੈਗੀ ਦੱਸਤੀ, ਜੇ ਚਵਾਈ ਦੀ ਕੋਈ ਖਰਾਬ ਹੋ ਭੂਰ ਛੱਟਾ ਉਹ ਦੱਸ ਦਾਂਗੇ ਜੀ।
ਬਿਲਕੁਲ ਜੀ। ਜੋ ਦੋਸਤੋ ਰਿਐਲਿਟੀ ਦੇ ਵਿੱਚ ਜੋ ਕੁਝ ਹੈਗਾ ਵੀਰ ਨੇ ਮੈਂਸ਼ਨ ਕਰਤਾ ਵੀ ਸੂਵੇ ਤੁਸੀਂ ਆਪਦੀ ਸਮਝ ਨਾਲ ਮੰਨ ਲਿਓ, ਕਿਉਂਕਿ ਦੰਦੋਂ ਪਤਾ ਲੱਗ ਜਾਂਦਾ, ਕਿਉਂਕਿ ਅੱਗੇ ਪਸ਼ੂ ਜਿਹੜਾ ਦੋਸਤੋ ਸੂਇਆਂ ਦੇ ਵਿੱਚ ਵੀ ਜ਼ਿਆਦਾ ਆ, ਉਹ ਤੁਸੀਂ ਦੇਖ ਲਿਓ। ਬਾਕੀ 6 ਕਿਲੋ ਦੁੱਧ ਆ, ਦੁੱਧ ਜਿਹੜਾ ਬਾਈ ਜੋ ਕਿ ਵੈਸੇ ਨਾਰਮਲੀ ਗੱਲ ਕਰੀਏ, ਦੁੱਧ ਹੀ ਚਵਾਉਂਦੀ ਰਹੀ ਹੈ ਕਰਮਾਂ ਵਾਲੀ, ਤੇ ਦੁੱਧ ਹੀ ਚਵਾਉਣਾ ਪਸ਼ੂਆਂ ਨੇ, ਤੇ ਨਾਰਮਲ ਕਿੰਨਾ 9-10 9-10 ਤੇ ਚੱਲੀ ਜਾਊਗੀ, ਆਮ ਜੀ ਗੱਲ।
ਹਾਂਜੀ ਹਾਂਜੀ, ਚੱਲੀ ਜਾਣਾ ਵਾ ਜੇ, ਤੇ ਤੁਹਾਨੂੰ ਪਤਾ 3-4 ਦਿਨਾਂ ਦੀ ਸੂਈ ਹੈ ਜੀ, ਤੇ ਜੇ ਤਾਂ ਬੌਲਾ ਲਾ ਲਓ, ਕੋਈ ਦੁੱਧ ਲਾ ਲਓ, ਪਰ ਇਹ ਆਊਗੀ ਜੀ, ਦੁੱਧ ਤੇ ਆਉਣਾ ਇਹਨੇ ਜੀ, ਕੱਢਣਾ ਹੀ ਕੱਢਣਾ।
ਬਿਲਕੁਲ ਆਊਗੀ ਚੜ੍ਹਨਾ ਅਸਕਰ ਦੁੱਧ ਪਸ਼ੂ ਤੇ।
ਵੱਡੀ ਮੱਝ ਨਾਲੇ ਛੋਟੀ ਥੋੜਾ ਵਾ।
ਬਿਲਕੁਲ ਬਿਲਕੁਲ। ਤੇ ਕੀ ਇਹਦਾ ਮੁੱਲ ਬਾਈ, ਲੈਣ ਦੇਣ ਵਾਲਾ ਕੀ ਰਹੂਗਾ?
ਹਾਂਜੀ, ਲੈਣ ਦੇਣ ਵਾਲਾ ਜੀ 45 ਆਪਾਂ ਕਰਦੇ ਹਾਂ, 42 ਦੀ ਹਾਂ ਨਾ ਦੇ ਦਾਂਗੇ ਜੀ।
42 ਦੀ।
ਹਾਂਜੀ
ਠੀਕ ਹੈ ਜੀ, 42,000 ਦੀ ਜਿਹੜੀ ਆ ਦੋਸਤੋ ਲੈ ਦੇ ਆ, ਠੀਕ ਆ। ਬਾਕੀ ਬਿਲਕੁਲ ਲੰਮਾ ਟਾਈਮ ਜਿਹੜਾ ਪਸ਼ੂ ਨੇ ਦੁੱਧ ਪਿਆਉਣਾ ਦੋਸਤੋ, ਘੱਟੋ ਘੱਟ ਵੀ ਅੱਜ ਬਿਲਕੁਲ ਤਾਜ਼ੀ ਸੂਈ ਆ ਤੇ ਲੰਮਾ ਸਮਾਂ ਆਪਾਂ ਸਾਲ ਭਰ ਕਹਿ ਲਈਏ ਵੀ ਆਪਾਂ ਦੁੱਧ ਲੈ ਸਕਦੇ ਆ ਪਸ਼ੂ ਬਿਲਕੁਲ। ਤੇ ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਆ ਗਈ ਆ, ਉਹਦੀ ਆਪਾਂ ਡਿਟੇਲ ਹੁਣ ਸਾਂਝੀ ਕਰਦੇ ਨੇ ਤੁਹਾਡੇ ਨਾਲ।
ਹਾਂਜੀ, ਉੱਚੇ ਬੱਚੇ ਦੀ ਹੈਗੀ ਜੀ ਇਹ।
ਇਹ ਵੀ ਇਹ ਕਿੰਨੇ ਕੁ ਸਮੇਂ ਦੀ?
ਹਾਂਜੀ, ਉਹ ਇਹਦੇ ਮਗਰ ਹੈਗੀ ਕੱਟੀ। ਇਹ ਸੂਈ ਲਗਭਗ 2.5 3 2.5 ਕੁ ਮਹੀਨੇ 3 ਮਹੀਨੇ ਦੇ ਲਾਗੇ ਬੰਨੇ ਹੋਣੀ ਆ, ਉਹ ਕੱਟੀ ਹੈਗੀ ਜੀ ਮਗਰ।
ਅੱਛਾ ਠੀਕ ਹੈ ਜੀ, 2.5-3 ਮਹੀਨਿਆਂ ਦੀ ਜਿਹੜੀ ਆ ਦੋਸਤੋ ਇਹ ਅਗਲੀ ਜਿਹੜੀ ਮੱਝ ਸੂਈ ਆ।
ਹਾਂਜੀ,
ਤੇ ਜੋਗੇ ਬਾਈ ਇਹ ਸੂਆ ਕਿੰਨਵਾਂ, ਤੀਜਾ ਕੇ
ਇਹ
ਪਹਿਲਾ ਪਹਿਲਾ ਪਹਿਲਾ।
ਹੈ?
ਪਰ
ਆ ਲਓ ਜੀ, ਝੋਟੀ ਹੈ ਫਿਰ ਤੇ ਹੈਂ?
ਹਾਂਜੀ ਹਾਂਜੀ, ਪਹਿਲੇ ਸੂਏ ਜੇ।
ਪਹਿਲੇ ਸੂਏ ਵੀਰ ਕਹਿੰਦਾ ਵੀ ਇਹ ਪਹਿਲੇ ਸੂਏ ਸੂਈ ਹੈ ਤੇ 1.5 ਕੁ ਮਹੀਨੇ ਦਾ ਜਿਹੜਾ ਦੋਸਤੋ ਉੱਚਾ ਸੂਆ, ਠੀਕ ਆ। ਤੇ ਆਹ ਦੇਖ ਸਕਦੇ ਹੋ ਤੁਸੀਂ, ਠੀਕ ਆ। ਬਾਕੀ ਥਣ ਥੁਣ ਦੀ ਵੰਡ ਜਿਹੜੀ ਆ ਦੋਸਤੋ ਕੋਈ 3-3 4-4 ਇੰਚ ਤੇ ਜਿਹੜਾ ਥਣ ਆ।
ਠੀਕ ਆ।
ਬਾਕੀ ਦੁੱਧ ਬਾਅਦ ਆਪਾਂ ਪੁੱਛ ਲੈਂਦੇ ਆ ਵੀਰ ਤੋਂ ਵੀ ਹੁਣ ਮੌਕੇ ਤੇ ਕੀ ਹਾਜ਼ਰ ਆ, ਕਿੰਨਾ ਚਵਾ ਦੂਗੇ। ਅੱਛਾ ਜੋਗੇ ਭਾਈ, ਹੁਣ ਦੁੱਧ ਇਹਦੇ ਥੱਲੇ ਕਿੰਨਾ ਮੌਜੂਦ ਹੈ?
ਦੁੱਧ ਜੀ ਹੋਊਗਾ ਤੇ 6 ਕਿਲੋ ਤੋਂ 5 ਕਿਲੋ ਮੰਨੋ।
ਅੱਛਾ 5 ਕਿਲੋ ਹੈ ਵੈਸੇ 6 ਕਿਲੋ।
ਹਾਂਜੀ ਹਾਂਜੀ ਹਾਂਜੀ, 5 ਕਿਲੋ ਮੰਨ ਕੇ ਕੋਈ ਸੌਦਾ ਕਰੇ। ਸਾਂਭਣ ਵਾਲੀ ਹੈ ਵੀ ਆਈ ਹੈ, ਸਾਂਭਦੇ ਇਹਨੂੰ ਕੋਈ ਗੱਲ ਨਹੀਂ, ਜਾਂ ਜਿਹੜਾ ਲੈ ਜਾਊਗਾ ਸਾਂਭ ਲੂਗਾ ਤੇ ਦੁੱਧ ਵਧਾਊਗੀ।
ਦੁੱਧ ਭਾਈ ਜੋਗੇ ਫਿਰ ਥੋੜਾ ਹੈ ਨਾ ਜੇ 5-6 ਕਿਲੋ 5।
ਹਾਂਜੀ ਹਾਂਜੀ ਹਾਂਜੀ
ਬਾਕੀ ਇਹ ਵੀ ਤੁਹਾਡੇ ਕੋਲ ਵੀ ਅੱਜ ਆਈਏ, ਕੋਈ ਟਿਕਾ ਕੇ ਸੇਵਾ ਕਰੇ ਤੇ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੱਝਾਂ ਤੁਹਾਡੇ ਸਾਹਮਣੇ ਸਾਂਭਦੇ ਨਹੀਂ ਲੱਗਦੇ।
ਹਨਾ,
ਉਹ ਪਰਲੇ ਬੰਨੇ ਤੁਸੀਂ ਮੱਝ ਵੇਖੀ, ਉਹ ਵੀ ਕਿੰਨੀ ਲਿੱਸੀ ਆ, ਉਹ ਪਰਲੇ ਬੰਨੇ ਆਈਆਂ।
ਬਿੱਲ ਕਾਫੀ ਲੱਸੀ ਹੈ ਨਾ। ਤੇ ਉਹ ਹਿਸਾਬ ਨਾਲ ਜਿਹੜਾ ਦੋਸਤੋ ਰੇਟ ਅੱਜ ਕੀਤਾ ਜਾਂਦਾ, ਜਿਹੜਾ ਵੀਰ ਕੋਈ ਅੱਗੇ ਸਾਂਭ ਸੰਭਾਲ ਕਰ ਲੂਗਾ, ਹੱਥ ਹੁੱਥ ਫੇਰ ਲੂਗਾ, ਤੇ ਦੁੱਧ ਤੁਸੀਂ ਬੇਸ਼ੱਕ ਜਿਹੜਾ ਵਧਾ ਸਕਦੇ ਜੇ, ਵਧਾਉਣਾ ਘਟਾਉਣਾ ਜਿਹੜਾ ਮਾਲਕ ਤੇ ਖੁਦ ਵੀ ਜਿਹੜਾ ਦੋਸਤੋ ਹੱਥ ਵੱਸ ਹੁੰਦਾ ਜਿਹੜਾ ਲੈ ਕੇ ਜਾਊਗਾ ਵੀਰ। ਤੇ ਬੱਚਾ ਥੱਲੇ ਤੇ ਮੇਲ ਕਾਫ ਕੱਟਾ ਜੀ ਹਨਾ,
ਕੱਟੀ।
ਕੱਟੀ ਹੈ ਜੀ।
ਕੱਟੀ ਆ, ਆਹ ਕੱਟੀ ਆ, ਠੀਕ ਹੈ ਜੀ।
ਹਾਂਜੀ,
ਦੋਵੇਂ ਕੱਟੀਆਂ ਸੀ ਵੀ 1.5-1.5 2-2 ਮਹੀਨੇ ਦੀਆਂ ਜਿਹੜੇ ਸੂਬੇ ਦੇ ਉੱਚੇ ਵਾਲੀਆਂ ਦੋਵੇਂ ਕੱਟੀਆਂ, ਠੀਕ ਆ। ਆਹ ਮਗਰ ਕੱਟੀ ਆ। ਤੇ ਮੁੱਲ ਇਹਦਾ ਕੀ ਕਰਦੇ ਆ ਜੀ?
ਮੁੱਲ ਇਹਦਾ ਵੀ 42 45 ਮੰਗਦੇ, 42 ਦੀ ਹਾਂ ਨਾ ਦੇ ਦੇਣੀ ਹੈ ਜੀ।
ਇਹ ਵੀ 42 ਦੀ ਹੋ ਜਾਊਗੀ।
ਹਾਂਜੀ, ਹੋਰ ਕਰ ਦਾਂਗੇ 2000 ਦਾ ਜੀ, 40 ਦੀ ਦੇ ਦਾਂਗੇ,
ਨਹੀਂ ਪੂਰਾ ਹੁਣ ਖੋਲ ਕੇ ਪੂਰਾ ਕਸਰਾਂ ਹੀ ਕੱਢ ਦੇਣੀਆਂ ਕਿ।
40 ਦੀ ਦੇ ਦਾਂਗੇ ਜੀ।
ਠੀਕ ਹੈ, 40 ਦੀ।
ਹਾਂਜੀ ਹਾਂਜੀ
ਲਓ ਜੀ 40 ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ।
ਹਾਂਜੀ,
ਤੇ ਚਵਾ ਪਸਮਾ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗਈ ਜੇਕਰ ਦੋਸਤੋ, ਕਿਉਂਕਿ ਵੀਰ ਉਹਨਾਂ ਨੇ ਚਵਾਈ ਕੀਤੀ ਹੈ, ਜੇਕਰ ਉਨੀ ਕੀ ਕੋਈ ਗੱਲ ਹੋਈ ਤਾਂ ਦੱਸਣ ਯੋਗ ਸੀਗੀ, ਠੀਕ ਆ।
ਆਹ ਵੀ ਵਿਖਾ ਦੇ ਵਿੱਚ,
ਇੱਕ ਲਾਸਟ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਜਿਹੜੀ ਮੱਝ ਦੋਸਤੋ ਦਿਖਾਉਣੀ ਹੈ, ਇਹਦਾ ਹੁਣ ਕੀ ਹੈ ਜੀ?
ਇਹ ਵਿਖਾ ਦੇ,
ਇਹ ਵਿਕੀ ਹੈ ਜੀ।
ਇਹ ਵਿਕੀ ਆ, ਵਿਖਾ ਦਿੰਨੇ ਆ। ਉਹਨਾਂ ਚੋਣ ਆਉਣਾ ਅਜੇ ਆਏ ਨਹੀਂ ਆ।
ਅੱਛਾ ਜੀ,
ਜੇ ਤੇ ਲੈ ਗਏ ਠੀਕ ਆ, ਪੁੱਛ ਲਵੇ ਕੋਈ ਫੋਨ ਕਰਕੇ ਵੀਰ ਭਰਾ ਜੇ ਪਸੰਦ ਆਉਂਦੀ ਆ ਤੇ ਤੋੜ ਕੇ ਵਿਖਾ ਦੇ ਦਿੱਤੇ, ਤੋੜ ਕੇ ਵਿਖਾ ਦਿੰਨੇ, ਵਿਖਾ ਦੋ ਖੋਲ ਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਖੋਲ ਕੇ ਦਿਖਾ ਦਿਓ, ਕੋਈ ਗੱਲ ਨਹੀਂ। ਅੱਛਾ ਸੂਈ ਹੈ, ਇਹ ਵੀ ਕਿੰਨੇ ਕੁ ਦਿਨ ਹੋ ਗਏ ਆ?
ਸਾਈ ਦੇ ਕੇ ਗਏ ਉਹ ਤੇ ਉਹਨਾਂ ਨੇ, ਜੇ ਤੇ ਚੋਲੀ ਪਸੰਦ ਕਰ ਲਈ ਠੀਕ ਹੈ, ਫਿੱਟ ਕਰ ਲਈ, ਨਹੀਂ ਤੇ ਮੇਰਾ ਵੀਰ ਕੋਈ ਫੋਨ ਲਾ ਕੇ ਪੁੱਛ ਲਵੇ।
ਹਾਂਜੀ। ਅੱਛਾ ਹਜੇ ਆਉਣਾ ਉਹਨਾਂ ਨੇ ਤਸੱਲੀ ਕਰਨ ਵਾਲੇ।
ਹਾਂਜੀ ਹਾਂਜੀ, ਇਹਦੇ ਨਾਲ ਆਉਣੀ ਉਹਨਾਂ ਨੇ।
ਲਓ ਜੀ, ਇਹ ਸੂਏ ਕਿੰਨਵੇਂ ਤੇ ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਜੀ,
ਦੂਜੇ ਸੂਏ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ?
ਇਹਨੂੰ 2-2.5 ਮਹੀਨੇ ਦੇ ਲੱਗ ਬਨੇ, 2 ਮਹੀਨੇ ਹੋ ਗਏ ਸੂਈ ਨੂੰ।
ਸੋ ਦੋਸਤੋ 2 ਕੁ ਮਹੀਨੇ ਦੇ ਲਗਸਮ ਜਿਹੜਾ ਇਹਨੂੰ ਸਮਾਂ ਹੋ ਗਿਆ, ਠੀਕ ਆ, ਸੂਈ ਨੂੰ। ਤੇ ਆਹ ਜਿਹੜੀ ਦੋਸਤੋ ਮੱਝ ਆ, ਠੀਕ ਆ, ਆਹ ਵੇਖੋ ਜੀ, ਆਹ ਫੇਸ ਕੁਆਲਿਟੀ।
ਇੱਕ ਸਿੰਘ ਤੋਂ ਖੋਖ ਲੱਥਾ।
ਲਓ ਜੀ, ਬਾਕੀ ਗੱਲਬਾਤ ਵੀਰਾਂ ਦਾ ਵੀ ਚੱਲਦੀ ਆ ਦੋਸਤੋ, ਇਹਦੇ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਪੁੱਛ ਲਿਓ। ਕੱਲ ਨੂੰ ਆਪਾਂ ਜਿਹੜੀ ਵੀਡੀਓ ਜਿਹੜੀ ਅਪਲੋਡ ਕਰਾਂਗੇ ਦੋਸਤੋ, ਪੁੱਛ ਲਿਓ ਵੀ ਜੇ ਸੇਲ ਹੋ ਗਈ ਤੇ ਜ਼ਰੂਰ ਜ਼ਿਕਰ ਕਰ ਦਿੱਤਾ ਜਾਊਗਾ, ਜੇਕਰ ਨਹੀਂ ਵਿਕੀ ਤੇ ਕੋਈ ਵੀਰ ਗੱਲਬਾਤ ਕਰ ਸਕਦਾ, ਠੀਕ ਆ।
ਖਿਲਾਰੀ ਮੜਾ ਵਿਖਾ ਦੇ, ਥੱਲੇ ਵਿਖਾ ਦਿਓ ਮੜੀ ਜੀ।
ਅੱਛਾ ਜੋਗੀ ਵੀਰ, ਇਹਦੇ ਥੱਲੇ ਹੁਣ ਮਤਲਬ ਕਿ ਦੁੱਧ ਕਿੰਨਾ ਹਾਜ਼ਰ ਸੀਗਾ?
ਦੁੱਧ ਤੇ 6 ਕਿਲੋ 5 ਕਿਲੋ ਮੰਨ ਕੇ ਸੌਦਾ ਕਰੇ ਕੋਈ ਜੀ।
5 ਕਿਲੋ। ਤੇ ਬੱਚਾ ਇਹਦਾ?
5 ਕਿਲੋ ਮੰਨ ਕੇ। ਬੱਚਾ ਨਹੀਂ ਹੈਗਾ ਜੀ, ਪਹਾੜੇ ਤੇ ਮਿਲਦੀ ਹੈ।
ਪਹਾੜੇ ਤੇ ਆ, ਦੋਵੇਂ ਟਾਈਮ ਪਹਾੜੇ ਤੇ ਆ।
ਦੋਵੇਂ ਟਾਈਮ ਪਹਾੜੇ ਤੇ।
ਕੋਈ ਟੀਕਾ ਟੱਲਾ ਤਾਂ ਨਹੀਂ ਲਵਾਉਣਾ ਪੈਂਦਾ ਜੀ?
ਨਹੀਂ ਨਹੀਂ ਨਹੀਂ, ਕੋਈ ਨਹੀਂ, ਉਦਾਂ ਹੀ।
ਠੀਕ ਹੈ ਜੀ।
ਉਦਾਂ ਹੀ ਮਿਲਦੀ।
ਤੇ 6 ਕਿਲੋ ਦੁੱਧ ਹਾਜ਼ਰ ਜੀ।
ਹਾਂਜੀ ਹਾਂਜੀ।
ਕੀ ਮੁੱਲ, ਕੀ ਰੇਟ ਆਪਾਂ ਦੇਣਾ ਲੈਣਾ ਕੀ ਆ?
ਹਾਂ ਨਾ 35,000 ਦੀ ਦੇ ਦੇਣੀ ਹੈ ਜੀ।
35 ਦੀ।
ਹਾਂਜੀ।
ਠੀਕ ਹੈ ਭਰਾ।
ਸੌਦਾ ਆਇਆ 35 ਦਾ ਹੀ ਹੋਇਆ ਉਹਨਾਂ ਦੇ ਨਾਲ ਸੌਦਾ ਜੀ।
ਹਾਂਜੀ ਹਾਂਜੀ ਹਾਂਜੀ
200 ਰੁਪਏ ਸਾਈ ਦੇ ਕੇ ਗਏ ਹੋ ਤੇ ਉਹਨਾਂ ਨੇ ਪਾਸ ਕਰਨੀ ਆ, ਜੇ ਤੇ ਉਹ ਆ ਕੇ ਠੀਕ ਆ, ਨਹੀਂ ਤੇ ਮੇਰਾ ਵੀਰ ਕੋਈ ਫੋਨ ਲਾ ਕੇ ਪੁੱਛ ਲਵੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਇਹ ਗੱਲਬਾਤ ਹੈਗੀ ਆ, ਜ਼ਰੂਰ ਤੁਸੀਂ ਇਹ ਗੱਲ ਤੇ ਵਿਸ਼ੇਸ਼ ਤੌਰ ਤੇ ਧਿਆਨ ਦੇ ਲਿਓ, ਠੀਕ ਆ। ਜੇ ਤਾਂ ਸੇਲ ਹੋ ਜਾਂਦੀ ਆ ਉਹ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ, ਜੇਕਰ ਨਹੀਂ ਮਤਲਬ ਕਿ ਫਿੱਟ ਪੈਂਦੀ ਆ, ਰੇਟ ਦਾ ਥੋੜਾ ਅੱਗਾ ਪਿੱਛਾ ਹੋਇਆ, ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ। ਤੁਸੀਂ ਜ਼ਰੂਰ ਆਪਦਾ ਸੌਦਾ ਕਰ ਸਕਦੇ ਜੇ। 35,000 ਦੇ ਵਿੱਚੋਂ ਛੋਟ ਛੱਪਾ ਜਿਹੜਾ ਮਾੜਾ ਮੋੜ ਮਾਣ ਤਾਣ ਉਹ ਹੋ ਜਾਊਗਾ, ਠੀਕ ਆ। ਅੱਜ ਫਿਲਹਾਲ ਬਾਈ ਜੋਗੇ ਆਪਣੇ ਕੋਲ ਆ ਪਸ਼ੂ ਸੀਗੇ, ਠੀਕ ਹੈ ਜੀ।
ਹਾਂਜੀ, ਇਹੋ ਹੀ ਪਸ਼ੂ ਸਾਰੇ। ਹਾਂਜੀ।
ਤੇ ਨੰਬਰ ਬੋਲ ਦਈਏ ਆਪਣੇ।
ਨੰਬਰ ਜੀ 9464435330।
ਠੀਕ ਹੈ ਜੀ। ਤੇ ਦੀਪੇ ਭਾਈ ਆਪਣੇ ਵੀ ਜ਼ਰੂਰ ਬੋਲ ਦਈਏ ਨੰਬਰ।
62 38 ਤੇ 76 190।
ਠੀਕ ਹੈ ਜੀ। ਠੀਕ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜੋਗਾ ਬਾਈ ਦੀਪਾ, ਪਸ਼ੂ ਵਪਾਰ ਦਾ ਕੰਮ ਹੈ ਵੀਰ ਹੋਰਾਂ ਦਾ। ਅੱਜ ਪਸ਼ੂ ਨਗ ਤੁਹਾਨੂੰ ਜਿਹੜੇ ਟੋਟਲ ਦਿਖਾ ਦਿੱਤੇ ਆ, ਠੀਕ ਹੈ, 7 ਨਗ ਦਿਖਾ ਦੇ, 7 ਤੋਂ 8 ਨਗ ਹੀ ਦਿਖਾ ਦੇ ਆ। ਤੇ ਜ਼ਰੂਰ ਤੁਸੀਂ ਵੀਡੀਓ ਨੂੰ ਦੇਖ ਲਿਓ ਇੱਕ ਵਾਰੀ, ਦੋ ਵਾਰੀ ਵੇਖਣ ਤੋਂ ਬਾਅਦ ਜਿਹੜਾ ਸੰਪਰਕ ਆ ਇਹਨਾਂ ਨੰਬਰਾਂ ਤੇ ਕਰ ਸਕਦੇ ਜੇ।
ਕੱਢੀ ਸਿੰਘ ਜੀ
ਨੰਬਰ ਵੈਸੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਨੇ।
ਖਲੋ ਖਲੋ ਮਾਰੀ ਨਾ, ਕੱਢ ਲੈ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।